ਬੀਤੀ ਸ਼ਨੀਵਾਰ ਸ਼ਾਮ ਛੇ ਵਜੇ ਦੇ ਕਰੀਬ ਵੈਂਕੂਵਰ ਦੇ Langley ਇਲਾਕੇ ਦੇ ਵਿੱਚ ਦੋ ਗੁੱਟਾਂ ਦੇ ਵਿਚਕਾਰ ਆਪਸ ਦੇ ਵਿੱਚ ਖੂਨੀ ਝੜਪ ਹੋਈ, ਜਿੱਥੇ ਇੱਕ ਸ਼ੂਟਰ ਦੀ ਮੌਕੇ ਤੇ ਮੌਤ ਹੋ ਗਈ ਹੈ। ਇਹ ਸ਼ੂਟਰ ਐਲਬਰਟਾ ਪ੍ਰੋਵਿੰਸ ਦਾ ਦੱਸਿਆ ਜਾ ਰਿਹਾ ਹੈ, ਜੋ ਵੈਂਕੂਵਰ ਦੇ ਵਿੱਚ ਨਾਮੀ ਗੈਂਗ Brother Keepers Gang ਦੇ ਨਾਮੀ Gangster Barinder Shrek Dhaliwal ਨੂੰ ਮਾਰਨ ਆਇਆ ਸੀ, ਪਰ ਜਦੋਂ ਉਸ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਤਾਂ ਉਸ ਦਾ ਜਵਾਬੀ ਫਾਇਰ ਦਿੰਦਿਆਂ ਹੋਇਆਂ Barinder Shrek Dhaliwal ਦੇ ਵੱਲੋਂ ਉਸ ਨੂੰ ਮੌਕੇ ਦੇ ਉੱਤੇ ਹੀ ਢੇਰ ਕਰ ਦਿੱਤਾ। ਤੇ ਬਾਅਦ ਦੇ ਵਿੱਚ ਜਦੋਂ Shrek Dhaliwal ਆਪਣੀ ਗੱਡੀ ਦੇ ਵਿੱਚ ਬੈਠ ਕੇ ਉੱਥੋਂ ਦੀ ਜਾਣ ਲੱਗਿਆ ਤਾਂ ਉਸ ਨੂੰ ਆਰਸੀਐਮਪੀ ਦੇ ਵੱਲੋਂ ਅਠੱਤਰ ਬੀ ਦੋ ਸੌ ਅੱਠ ਸਟਰੀਟ ਦੇ ਉੱਤੇ ਫੜ ਲਿਆ ਗਿਆ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਉਹ ਉੱਥੇ ਜੇਰੇ ਇਲਾਜ ਹੈ। ਤੁਹਾਨੂੰ ਦੱਸ ਦਈਏ ਕਿ Barinder dhaliwal ਦੇ ਦੋ ਭਰਾ ਪਹਿਲਾਂ ਹੀ ਇਹਨਾਂ ਗੈਂਗ ਵਾਰਾਂ ਦੇ ਵਿੱਚ ਮਾਰੇ ਜਾ ਚੁੱਕੇ ਨੇ ਔਰ ਕਿਸੇ ਸਮੇਂ ਇਹਨਾਂ ਦੀ ਐਸੋਸੀਏਸ਼ਨ ਰੈੱਡ ਸਕਾਰਪੀਅਨਸ ਤੇ ਬੈਕਨ ਬ੍ਰਦਰਜ਼ ਦੇ ਨਾਲ ਹੁੰਦੀ ਸੀ। ਹਾਲਾਂਕਿ ਆਈਹਿਟ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਆਸ-ਪਾਸ ਦੇ ਇਲਾਕੇ ਦੀ ਸੀਸੀਟੀਵੀ ਫੁਟੇਜ ਨੂੰ ਵੀ ਖੰਗਾਲਿਆ ਜਾ ਰਿਹਾ ਹੈ, ਪਰ ਸ਼ੁਰੂਆਤੀ ਜਾਂਚ ਦੇ ਦੌਰਾਨ ਇਹ ਨਿਕਲ ਕੇ ਸਾਹਮਣੇ ਆਇਆ ਹੈ ਕਿ ਇਹ ਬ੍ਰਿਟਿਸ਼ ਕੋਲੰਬੀਆ ਦੇ ਦੋ ਗੈਂਗ ਵਾਰਾਂ ਦਾ ਹੀ ਨਤੀਜਾ ਮੰਨਿਆ ਜਾ ਰਿਹਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਕਿਸੇ ਵੀ ਵਿਅਕਤੀ ਦਾ ਅਜੇ ਤੱਕ ਨਾਮ ਨਹੀਂ ਜਾਰੀ ਕੀਤਾ ਗਿਆ, ਪਰ ਪੀੜਤ ਪਰਿਵਾਰ ਨੂੰ ਜ਼ਰੂਰ ਇਸ ਦੀ ਸੂਚਨਾ ਦੱਸ ਦਿੱਤੀ ਗਈ ਹੈ। ਹਾਲਾਂਕਿ ਇਸ ਘਟਨਾ ਦੀ ਜਾਣਕਾਰੀ Anti Gang Combined Forces Special Enforcement Unit ਨੂੰ ਵੀ ਦੇ ਦਿੱਤੀ ਗਈ ਹੈ ਔਰ ਉਹਨਾਂ ਦੀ ਵੀ ਮਦਦ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਲਈ ਜਾ ਰਹੀ ਹੈ, ਤਾਂ ਜੋ ਸ਼ੂਟਰ ਦੀ ਆਇਡੈਂਟੀਫਿਕੇਸ਼ਨ ਹੋ ਸਕੇ ਔਰ ਇਹ ਪਤਾ ਚੱਲ ਸਕੇ ਕਿ ਇਹ ਸ਼ੂਟਰ ਕਿਹੜੀ ਗੈਂਗ ਦੇ ਨਾਲ ਸੰਬੰਧਿਤ ਸੀ। Langley ਵੈਂਕੂਵਰ ਤੋਂ ਗਗਨਦੀਪ ਸਿੰਘ ਦੀ ਰਿਪੋਰਟ।